ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਬਹੁਤ ਵਧੀਆ ਇੱਕ, ਚਾਹੇ ਤੁਸੀਂ ਉਹਨੂੰ ਫੇਸ ਪੈਕ ਕਹਿ ਲਓ, ਚਾਹੇ ਤੁਸੀਂ ਫੇਸ਼ੀਅਲ ਕਹਿ ਲਓ, ਜਿਹਨੂੰ ਆਪਾਂ ਲਗਾ ਕੇ ਚਿਹਰੇ ਤੇ ਜਿਨ੍ਹਾਂ ਦੇ ਵੀ ਪੁਰਾਣੀ ਪਿਗਮੈਂਟੇਸ਼ਨ ਹੈ ਜਾਂ ਪੁਰਾਣੀਆਂ ਛਾਈਆਂ ਨੇ ਜਾਂ ਪੁਰਾਣੇ ਦਾਗ ਧੱਬੇ ਨੇ ਜਾਂ ਸਕਿਨ ਤੇ ਰੁੱਖਾਪਨ ਹੈ, ਸਕਿਨ ਤੇ ਨਿਖਾਰ ਨਹੀਂ ਹੈਗਾ ਜਾਂ ਟੈਨਿੰਗ ਆ ਚੁੱਕੀ ਹੈ ਚਿਹਰੇ ਤੇ ਜਾਂ ਕਾਲਾਪਨ ਆ ਚੁੱਕਾ ਹੈ ਜਾਂ ਕਿਸੇ ਵੀ ਪ੍ਰਕਾਰ ਦੀ ਪ੍ਰੋਬਲਮ ਹੈ, ਤੇ ਤੁਹਾਨੂੰ ਇੱਕ ਬਹੁਤ ਹੀ ਵਧੀਆ ਫੇਸ਼ੀਅਲ, ਚਾਹੇ ਫੇਸ ਪੈਕ ਕਹਿ ਲਓ, ਚਾਹੇ ਫੇਸ਼ੀਅਲ ਕਹਿ ਲਓ, ਆਪਾਂ ਦੋ ਨਾਮ ਇਹਨੂੰ ਦਿੱਤੇ ਹੋਏ ਨੇ, ਕਿਉਂਕਿ ਅੱਗੇ ਅੱਗੇ ਤੁਸੀਂ ਪੂਰੀ ਵੀਡੀਓ ਦੇਖੋਗੇ ਨਾ, ਤੁਹਾਨੂੰ ਪਤਾ ਚੱਲ ਜਾਏਗਾ ਕਿਸ ਤਰੀਕੇ ਨਾਲ ਇਹ ਕਰਨਾ ਹੈ, ਠੀਕ ਹੈ, ਕਿਹੜੀਆਂ ਚੀਜ਼ਾਂ ਇਹਦੇ ਵਿੱਚ ਪਾਣੀਆਂ ਤਾਂ ਜੋ ਤੁਹਾਡੀ ਸਕਿਨ ਜਿਹੜੀ ਇੱਕਦਮ ਕਲੀਅਰ ਤੇ ਇੱਕਦਮ ਜਿਹੜੀ ਹੈ ਨਾ ਸੌਫਟ ਰਹੇ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਮੇਰੀ ਬਿਆਲੀ ਸਾਲ ਦੀ ਉਮਰ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਮੇਰੀ ਸਕਿਨ ਬਿਲਕੁਲ ਟਾਈਟ ਪਈ ਹੈ, ਬਿਲਕੁਲ ਵੀ ਕੋਈ ਰਿੰਕਲ ਨਹੀਂ ਹੈਗਾ, ਕੋਈ ਵੀ ਦਾਗ ਧੱਬਾ ਨਹੀਂ ਹੈਗਾ, ਕੋਈ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਛਾਈ ਵੀ ਨਹੀਂ ਹੈਗੀ। ਪਹਿਲਾਂ ਬਹੁਤ ਸੀ, ਇਹ ਨਹੀਂ ਹੈਗਾ ਕਿ ਹੁਣ ਹੀ ਮੇਰਾ ਚਿਹਰਾ ਮਤਲਬ ਕਿ ਪਹਿਲਾਂ ਤੋਂ ਹੀ ਸਾਫ਼ ਹੈ। ਮੇਰਾ ਚਿਹਰਾ ਬਹੁਤ ਖਰਾਬ ਹੋ ਚੱਲਿਆ ਸੀਗਾ, ਮਤਲਬ ਕਿ ਜਦੋਂ ਮੇਰੇ ਡਿਲੀਵਰੀ ਹੋਈ ਸੀਗੀ, ਪ੍ਰੈਗਨੈਂਸੀ ਸੀਗੀ, ਉਸ ਟਾਈਮ ਮੇਰੇ ਬਹੁਤ ਜ਼ਿਆਦੀਆਂ ਛਾਈਆਂ ਪੈ ਗਈਆਂ ਸੀਗੀਆਂ, ਬਹੁਤ ਸਾਰੀ ਪਿਗਮੈਂਟੇਸ਼ਨ ਹੋ ਗਈ ਸੀ, ਇਹ ਨੋਜ਼ ਤੇ ਹੋ ਗਈ ਸੀ, ਇਹ ਇੱਥੇ ਹੋ ਗਈ ਸੀ, ਗੱਲਾਂ ਜਿਹੀਆਂ ਤੇ ਚਿਕਸ ਤੇ ਹੋ ਗਈ ਸੀਗੀ, ਆਹ ਚੀਜ਼ਾਂ ਤੇ ਹੋ ਗਏ ਸੀਗੇ, ਬਹੁਤ ਗੰਦੇ ਗੰਦੇ ਦਾਗ ਲੱਗਦੇ ਨੇ। ਹੁਣ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਹੋ ਚੁੱਕੇ ਨੇ। ਕਿਹੜੀਆਂ ਨੈਚੁਰਲ ਚੀਜ਼ਾਂ ਨੇ ਜਿਹੜੀਆਂ ਆਪਾਂ ਲਗਾ ਕੇ ਇਹਨੂੰ ਸਾਫ਼ ਕੀਤਾ ਹੈ, ਠੀਕ ਹੈ ਜੀ। ਪਹਿਲਾਂ ਤਾਂ ਤੁਸੀਂ ਲੈ ਲੈਣਾ ਦਹੀਂ। ਦਹੀਂ ਦਾ ਜਿਹੜਾ ਪਾਣੀ ਜਿਹਾ ਹੁੰਦਾ ਨਾ ਉੱਪਰਲਾ, ਖੱਟੇ ਦਹੀਂ ਦਾ ਪਾਣੀ, ਉਹ ਪਾਣੀ ਜਿਹੜਾ ਤੁਸੀਂ ਲੈ ਲੈਣਾ, ਚਾਹੇ ਦਹੀਂ ਲੈ ਲਓ, ਜਿਹੜੀ ਚੀਜ਼ ਤੁਸੀਂ ਮਰਜ਼ੀ ਲੈ ਸਕਦੇ ਹੋ, ਪਰ ਦਹੀਂ ਲੈਣੀ ਹੈ, ਠੀਕ ਹੈ। ਉਹਦੇ ਵਿੱਚ ਤੁਸੀਂ ਕੀ ਕਰਨਾ ਹੈ, ਦੋ ਤਿੰਨ ਨਿੰਬੂ ਦੀਆਂ ਬੂੰਦਾਂ ਐਡ ਕਰਨੀਆਂ ਨੇ। ਕਈ ਮੇਰੀਆਂ ਭੈਣਾਂ ਨੂੰ ਇਹ ਸ਼ਿਕਾਇਤ ਹੁੰਦੀ ਕਿ ਸਾਡੇ ਜਿਹੜਾ ਨਿੰਬੂ ਹੈ ਨਾ ਵੀ ਐਲਰਜੀ ਕਰਦਾ ਹੈ। ਅਗਰ ਆਪਾਂ ਨਿੰਬੂ ਕੱਲਾ ਲਾਵਾਂਗੇ, ਇਸ ਤਰੀਕੇ ਨਾਲ ਡਾਇਰੈਕਟ ਲਾਵਾਂਗੇ ਤੇ ਉਹ ਐਲਰਜੀ ਕਰੇਗਾ। ਅਗਰ ਕਿਸੇ ਚੀਜ਼ ਦੇ ਵਿੱਚ ਮਿਕਸ ਕਰਕੇ ਲਗਾਵਾਂ ਤੇ ਲਗਾਵਾਂਗੇ ਤੇ ਬਿਲਕੁਲ ਵੀ ਉਹ ਮਤਲਬ ਕਿ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਹਾਨੀ ਨਹੀਂ ਕਰੇਗਾ, ਠੀਕ ਹੈ। ਜਦੋਂ ਆਪਾਂ ਇਸ ਤਰੀਕੇ ਨਾਲ ਚਾਹੇ ਦਹੀਂ ਚਾਹੇ ਦਹੀਂ ਦੇ ਪਾਣੀ ਦੇ ਵਿੱਚ ਨਿੰਬੂ ਪਾਉਂਦੇ ਹਾਂ ਤੇ ਇਹ ਇੱਕ ਸੰਘਣੀ ਜਿਹੀ ਕਰੀਮ ਬਣ ਕੇ ਰੈਡੀ ਹੋ ਜਾਂਦਾ, ਠੀਕ ਹੈ। ਅਗਰ ਐਸ ਐਦਾਂ ਵੀ ਤੁਸੀਂ ਫੇਸ ਦੇ ਨਾਲ, ਮਤਲਬ ਕਿ ਰੂੰ ਦੇ ਨਾਲ ਐਦਾਂ ਵੀ ਤੁਸੀਂ ਆਪਣੇ ਫੇਸ ਨੂੰ ਸਾਫ਼ ਕਰਦੇ ਰਹੋਗੇ, ਵਾਸ਼ ਕਰਦੇ ਰਹੋਗੇ, ਤਾਂ ਵੀ ਤੁਹਾਡਾ ਸਕਿਨ ਜਿਹੜੀ ਇੱਕਦਮ ਸਾਫ਼ ਰਹੇਗੀ, ਅਗਰ ਤੁਸੀਂ ਡੇਲੀ ਵੀ ਇਹ ਪ੍ਰੋਸੈਸ ਕਰਦੇ ਹੋ। ਤੇ ਆਪਾਂ ਇਹਦੇ ਵਿੱਚ ਦੋ ਚੀਜ਼ਾਂ ਹੋਰ ਮਿਕਸ ਕਰਨੀਆਂ ਨੇ। ਕਿਹੜੀਆਂ ਚੀਜ਼ਾਂ ਨੇ, ਚਲੋ ਜੀ ਤੁਹਾਨੂੰ ਦੱਸਦੇ ਆ। ਨਿੰਬੂ ਦੀ ਥਾਂ ਤੇ ਅਗਰ ਤੁਸੀਂ ਪਾਣਾ ਚਾਹੋ, ਅਗਰ ਬਾਈ ਚਾਂਸ ਅਗਰ ਜ਼ਿਆਦਾ ਹੀ ਤੁਹਾਨੂੰ ਨਿੰਬੂ ਨਹੀਂ ਸੂਟ ਕਰਦਾ ਤੇ ਸੰਤਰੇ ਦਾ ਤੁਸੀਂ ਜੂਸ ਵੀ ਪਾ ਸਕਦੇ ਹੋ ਤੇ ਜਾਂ ਤੁਸੀਂ ਸੰਤਰੇ ਦਾ ਪਾਊਡਰ ਵੀ ਪਾ ਸਕਦੇ ਹੋ, ਜਾਂ ਨਿੰਬੂ ਦੇ ਸਿਰਕਿਆਂ ਦਾ ਵੀ ਪਾਊਡਰ ਮਿਲ ਜਾਂਦਾ, ਉਹ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ ਤੇ ਬਹੁਤ ਵਧੀਆ ਹੁੰਦੀ। ਅਗਰ ਨਹੀਂ, ਇਮਲੀ ਹੁੰਦੀ ਹੈ ਨਾ ਜਿਹੜੀ ਇਮਲੀ ਹੈ ਨਾ, ਇਮਲੀ ਦਾ ਖੱਟਾ ਜਿਹੜਾ ਪਲਪ ਹੁੰਦਾ, ਉਹ ਤੁਸੀਂ ਇਹਦੇ ਵਿੱਚ ਅੱਧਾ ਚਮਚ ਪਾ ਸਕਦੇ ਹੋ। ਤੇ ਫਿਰ ਕੀ ਤੁਸੀਂ ਪਾਣਾ ਇਹਦੇ ਵਿੱਚ? ਇਹਦੇ ਵਿੱਚ ਪਾਣਾ ਤੁਸੀਂ ਵੇਸਣ, ਠੀਕ ਹੈ ਜੀ। ਤੁਸੀਂ ਪਾ ਲੈਣਾ ਇਹਦੇ ਵਿੱਚ ਵੇਸਣ, ਜਿਹੜਾ ਆਮ ਆਪਾਂ ਘਰੇ ਇਸਤੇਮਾਲ ਕਰਦੇ ਆ, ਕੜ੍ਹੀ ਬਣਾਉਂਦੇ ਆ ਜਾਂ ਪਕੌੜੇ ਬਣਾਉਂਦੇ ਆ, ਠੀਕ ਹੈ। ਤੇ ਠੀਕ ਹੈ, ਆਹ ਕਰ ਲਿਆ ਤੁਸੀਂ ਇਹਦੇ ਵਿੱਚ ਵੇਸਣ ਮਿਕਸ। ਦੂਸਰਾ ਤੁਸੀਂ ਕੀ ਕਰਨਾ ਇਹਦੇ ਵਿੱਚ? ਮੁਲਤਾਨੀ ਮਿੱਟੀ। ਮੁਲਤਾਨੀ ਮਿੱਟੀ ਜਿਹੜੀ ਹੁੰਦੀ ਹੈ ਨਾ, ਸਕਿਨ ਵਾਸਤੇ ਬਹੁਤ ਵਧੀਆ ਹੁੰਦੀ ਹੈ। ਪਹਿਲੇ ਜ਼ਮਾਨੇ ਵਿੱਚ ਰਾਣੀਆਂ ਮਹਾਰਾਣੀਆਂ ਜਿਹੜੀਆਂ ਨੇ ਮੁਲਤਾਨੀ ਮਿੱਟੀ ਦੇ ਨਾਲ ਹੀ ਫੇਸ ਨੂੰ ਵਾਸ਼ ਕਰਦੇ ਸੀ। ਉਦੋਂ ਕਿਹੜਾ ਕੋਈ ਪਾਰਲਰ ਨਹੀਂ ਸੀ ਹੁੰਦੇ, ਕੋਈ ਫੇਸ਼ੀਅਲ ਨਹੀਂ ਸੀ ਹੁੰਦੇ ਕੈਮੀਕਲ ਵਾਲੇ, ਤਾਂ ਹੀ ਤਾਂ ਇੰਨੀਆਂ ਸੋਹਣੀਆਂ ਰਹਿੰਦੀਆਂ ਸੀਗੀਆਂ। ਏਜ ਉਹਨਾਂ ਦੀ ਦੇਖ ਲਓ ਕਿੰਨੀ ਹੋ ਜਾਂਦੀ ਸੀਗੀ, ਤਾਂ ਵੀ ਉਹ ਸੋਹਣੀਆਂ ਰਹਿੰਦੀਆਂ ਸੀ, ਕਿਉਂਕਿ ਉਹ ਕੈਮੀਕਲ ਫ੍ਰੀ ਇਸਤੇਮਾਲ ਕਰਦੀਆਂ ਸੀ। ਅੱਜ ਕੱਲ੍ਹ ਮੇਰੀਆਂ ਭੈਣਾਂ ਜਿਹੜੀਆਂ ਨੇ, ਫੱਟ ਕੋਈ ਵੀ ਫੰਕਸ਼ਨ ਆਉਂਦਾ, ਕੋਈ ਵਿਆਹ ਸ਼ਾਦੀ ਆਉਂਦੀ ਜਾਂ ਚਿਹਰੇ ਤੇ ਕੋਈ ਵੀ ਦਾਗ ਧੱਬਾ ਨਜ਼ਰ ਆਉਂਦਾ, ਤੇ ਇਹਨਾਂ ਨੂੰ ਰਾਹ ਮਿਲਦਾ ਪਾਰਲਰ ਦਾ। ਇਹਨਾਂ ਨੂੰ ਇਹ ਹੈ ਕਿ ਸ਼ਾਇਦ ਪਾਰਲਰ 'ਚ ਜਾਵਾਂਗੇ ਅਸੀਂ, ਬੜੀਆਂ ਸੋਹਣੀਆਂ ਹੋ ਕੇ ਆਵਾਂਗੇ। ਤੁਹਾਨੂੰ ਕੀ ਪਤਾ ਹੈ, ਕੈਮੀਕਲ ਵਾਲੇ ਪ੍ਰੋਡਕਟ ਇਸਤੇਮਾਲ ਕਰਦੇ ਨੇ, ਉਹਦੇ ਨਾਲ ਜਿਹੜੀ ਕੁਝ ਦੇਰ ਤੱਕ ਸਾਡੀ ਚਮੜੀ ਇੱਦਾਂ ਲੱਗਦੀ ਕਿ ਬੜੀ ਸੋਹਣੀ ਹੋ ਗਈ ਹੈ। ਪੰਜ ਚਾਰ ਸੱਤ ਦਿਨ ਲੰਘ ਜਾਣਗੇ, ਫਿਰ ਤੁਸੀਂ ਦੇਖਿਓ ਤੁਹਾਡੀ ਸਕਿਨ ਦੁੱਗਣੀ ਖਰਾਬ ਹੋ ਜਾਵੇਗੀ, ਕਿਉਂਕਿ ਉਹਦੇ ਵਿੱਚ ਕੈਮੀਕਲ ਹੁੰਦਾ। ਕੈਮੀਕਲ ਜਿਹੜਾ ਸਾਡੀ ਸਕਿਨ ਨੂੰ ਬਹੁਤ ਹਾਨੀਕਾਰਕ ਕਰਦਾ ਹੈ। ਇਸ ਕਰਕੇ ਜਿਹੜੀ ਨੈਚੁਰਲ ਚੀਜ਼ਾਂ ਹੁੰਦੀਆਂ, ਨੈਚੁਰਲ ਚੀਜ਼ਾਂ ਹੀ ਤੁਸੀਂ ਫੇਸ ਤੇ ਲਗਾਇਆ ਕਰੋ। ਨੈਚੁਰਲ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਅਸਰ ਚਾਹੇ ਦੇਰ ਨਾਲ ਹੀ ਕਰਨ, ਦੋ ਚਾਰ ਦਿਨ ਦੇਰ ਨਾਲ ਹੀ ਕਰਨ ਉਹ ਵਾਲੀ ਚੀਜ਼ ਨਾਲੋਂ, ਪਰ ਅਸਰ ਜਿਹੜਾ ਹੁੰਦਾ ਹੰਡਰਡ ਪਰਸੈਂਟ ਜਿਹੜਾ ਇਹਦਾ ਸਹੀ ਹੁੰਦਾ, ਠੀਕ ਹੈ। ਮੈਂ ਖੁਦ ਇਸਤੇਮਾਲ ਕੀਤੀਆਂ ਹੋਈਆਂ ਨੇ, ਠੀਕ ਹੈ, ਇਹ ਵਾਲੀਆਂ ਚੀਜ਼ਾਂ, ਤੇ ਮੇਰਾ ਫੇਸ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ, ਬਹੁਤ ਹੀ ਜ਼ਿਆਦਾ, ਤੇ ਹੁਣ ਮੇਰਾ ਬਿਲਕੁਲ ਫੇਸ ਸਾਫ਼ ਪਿਆ, ਰੰਗ ਵੀ ਗੋਰਾ ਹੋ ਗਿਆ। ਮੈਂ ਪੂਰੀ ਬੋਡੀ ਤੇ, ਜਦ ਨੈਕ ਤੇ ਲਗਾ ਲਓ, ਬਾਹਾਂ ਤੇ ਲਗਾ ਲਓ, ਨਹਾਉਣ ਟਾਈਮ ਜਿੱਦਾਂ ਮਰਜ਼ੀ ਤੁਸੀਂ ਇਹ ਵਾਲੇ ਫੇਸ ਪੈਕ ਲਗਾ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜਿਹੜੇ ਨਵੇਂ ਆਏ ਹੋ। ਇਸੇ ਤਰ੍ਹਾਂ ਹੀ ਤੁਹਾਡੇ ਨਾਲ ਸੋਹਣੇ ਸੋਹਣੇ ਜਿਹੜੇ ਆਪਾਂ ਟਿਪਸ ਨੇ ਸ਼ੇਅਰ ਕਰਦੇ ਰਹਾਂਗੇ। ਵਾਲਾਂ ਨੂੰ ਲੈ ਕੇ ਵੀ, ਜਿਹੜੇ ਜਿਨ੍ਹਾਂ ਦੀ ਲੈਂਥ ਨਹੀਂ ਲੰਬੀ ਹੈਗੀ, ਜਿਨ੍ਹਾਂ ਦੇ ਗ੍ਰੇ ਹੇਅਰ ਹੋ ਗਏ ਨੇ ਟਾਈਮ ਤੋਂ ਪਹਿਲਾਂ, ਉਹਨਾਂ ਨੂੰ ਬਲੈਕ ਕਿੱਦਾਂ ਕਰਨਾ ਹੈ, ਕਿਹੜੇ ਚੀਜ਼ਾਂ ਇਸਤੇਮਾਲ ਕਰਨੀਆਂ, ਕਿਹੜੇ ਤੇਲ ਬਣਾਏ ਹੋਏ ਨੇ ਘਰੇ, ਉਹ ਮੈਂ ਸਾਰੀਆਂ ਹੀ ਇਸ ਚੈਨਲ ਤੇ ਸ਼ੇਅਰ ਕੀਤੇ ਹੋਏ ਨੇ ਤੇ ਕਰਦੀ ਰਵਾਂਗੀ। ਵੀਡੀਓ ਸਬਸਕ੍ਰਾਈਬ ਕਰਕੇ ਤੇ ਅੱਗੇ ਜਿਹੜੀ ਨੈਕਸਟ ਵੀਡੀਓ ਆਉਂਦੀਆਂ ਨੇ ਉਹ ਤੁਹਾਡੇ ਤੱਕ ਪਹਿਲਾਂ ਪਹੁੰਚਣਗੀਆਂ, ਅਗਰ ਤੁਸੀਂ ਵੀਡੀਓ ਨੂੰ ਸਬਸਕ੍ਰਾਈਬ ਕਰ ਲੈਂਦੇ ਹੋ। ਆ ਦੇਖੋ, ਇਹ ਦੇਖੋ, ਬਣ ਕੇ ਹੋ ਗਿਆ ਹੈ ਰੈਡੀ, ਠੀਕ ਹੈ। ਅਗਰ ਤੁਸੀਂ ਫੇਸ ਪੈਕ ਬਣਾਉਣਾ ਹੈ ਤਾਂ ਤੁਸੀਂ ਇਹਨੂੰ ਥੋੜਾ ਮਤਲਬ ਕਿ ਥਿੱਕ ਬਣਾ ਲਓ, ਥੋੜਾ ਜਿਹਾ ਹੋਰ ਵੇਸਣ ਪਾ ਕੇ ਇਹਨੂੰ, ਚਾਹੇ ਮੁਲਤਾਨੀ ਮਿੱਟੀ ਪਾ ਕੇ ਇਹਨੂੰ ਸੰਘਣਾ ਜਿਹਾ ਬਣਾ ਲਓ। ਅਗਰ ਤੁਸੀਂ ਫੇਸ ਪੈਕ ਬਣਾ ਕੇ ਲਾਣਾ ਤੇ ਥੋੜੀ ਜਿਹੀ ਇਹਦੇ ਵਿੱਚ ਫਿਟਕੜੀ ਪਾਣੀ ਹੈ। ਫਿਟਕੜੀ ਦਾ ਪਾਊਡਰ ਜ਼ਰੂਰ ਤੁਸੀਂ ਪਾਣਾ ਹੈ, ਚੁਟਕੀ ਭਰ ਇਹਦੇ ਵਿੱਚ ਫਿਟਕੜੀ ਪਾਣੀ। ਫਿਟਕੜੀ ਦੇ ਨਾਲ ਕੀ ਹੁੰਦਾ ਹੈ, ਜਿਹੜੀ ਸਾਡੀ ਸਕਿਨ ਹੈ ਨਾ ਟਾਈਟ ਰਹਿੰਦੀ ਹੈ। ਸਾਡੀ ਸਕਿਨ ਜਿਹੜੀ ਲੂਜ਼ ਹੋ ਜਾਂਦੀ ਹੈ ਨਾ ਸਮੇਂ ਤੋਂ ਪਹਿਲਾਂ, ਸਾਡੀ ਸਕਿਨ ਟਾਈਟ ਹੋਣੀ ਸ਼ੁਰੂ ਹੋ ਜਾਂਦੀ। ਡੇਲੀ ਕੋਈ ਵੀ ਜਿਹੜਾ ਵੀ ਫੇਸ ਪੈਕ ਮੈਂ ਦੱਸਦੀ ਹਾਂ, ਉਹਦੇ ਵਿੱਚ ਇੱਕ ਚੁਟਕੀ ਤੁਸੀਂ ਫਿਟਕੜੀ ਜ਼ਰੂਰ ਪਾਣੀ ਹੈ, ਠੀਕ ਹੈ। ਫਿਟਕੜੀ ਦੇ ਨਾਲ ਸਾਡੀ ਸਕਿਨ ਜਿਹੜੀ ਲੂਜ਼ ਪਨ ਹੈ ਨਾ, ਉਹ ਟਾਈਟ ਹੋਣਾ ਸ਼ੁਰੂ ਹੋ ਜਾਂਦਾ, ਸਕਿਨ ਇੱਕਦਮ ਬਹੁਤ ਸੋਹਣੀ ਹੋ ਜਾਂਦੀ, ਜਵਾਨ ਸਕਿਨ ਹੋ ਜਾਂਦੀ। ਤੁਸੀਂ ਦੇਖ ਸਕਦੇ ਹੋ, ਚਾਲੀ ਪਲੱਸ ਏਜ ਹੈ ਮੇਰੀ ਤੇ ਸਕਿਨ ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਕੋਈ ਲਟਕੀ ਨਹੀਂ ਹੈਗੀ, ਬਿਲਕੁਲ ਟਾਈਟ ਪਈ ਹੈ, ਇਹਨਾਂ ਚੀਜ਼ਾਂ ਦੇ ਨਾਲ ਹੀ ਟਾਈਟ ਪਈ ਹੈ, ਠੀਕ ਹੈ। ਤੇ ਆ ਤੁਸੀਂ ਇਸ ਤਰੀਕੇ ਨਾਲ ਅਗਰ ਤੁਸੀਂ ਫੇਸ ਪੈਕ ਲਗਾਉਣਾ ਹੈ, ਤੁਸੀਂ ਥੋੜਾ ਸੰਘਣਾ ਲੈ ਲਓ, ਇਹਨੂੰ ਥੋੜਾ ਜਿਹਾ ਥਿੱਕ ਕਰ ਲਓ। ਅਗਰ ਤੁਸੀਂ ਇਸ ਤਰੀਕੇ ਦੇ ਨਾਲ ਪਹਿਲਾਂ ਤੁਸੀਂ ਇਸ ਤਰੀਕੇ ਨਾਲ ਫੇਸ਼ੀਅਲ ਕਰ ਲਓ। ਤੁਸੀਂ ਕਿਸੇ ਵੀ ਵਿਆਹ, ਪਾਰਟੀ, ਸ਼ਾਦੀ ਤੇ ਜਾਣਾ ਹੈ, ਠੀਕ ਹੈ, ਜਾਣਾ ਹੈ ਤੇ ਤੁਹਾਨੂੰ ਕਾਹਲੀ ਹੈਗੀ ਹੈ ਨਾ ਵੀ ਚਲੋ ਸਾਡਾ ਸਕਿਨ ਜਿਹੜੀ ਥੋੜੀ ਸਾਫ਼ ਨਜ਼ਰ ਆਵੇ, ਮੰਨ ਲਓ ਕੱਲ੍ਹ ਨੂੰ ਵਿਆਹ ਹੈ, ਅੱਜ ਤੁਸੀਂ ਚਾਹੁੰਦੇ ਹੋ ਕਿ ਸਾਡੀ ਸਕਿਨ ਦਾ ਟਰੀਟਮੈਂਟ ਹੋ ਜਾਵੇ, ਤੇ ਇਸ ਤਰੀਕੇ ਨਾਲ ਥੋੜਾ ਜਿਹਾ ਪਤਲਾ ਲੈ ਕੇ ਪਹਿਲਾਂ ਤਾਂ ਤੁਸੀਂ ਦਸ ਮਿੰਟ ਚਿਹਰੇ ਦੀ ਇਸ ਤਰੀਕੇ ਨਾਲ ਮਸਾਜ ਕਰਨੀ ਹੈ।
ਯਾਦ ਰਵੇ, ਦਹੀਂ ਥੋੜ੍ਹਾ ਜਿਹਾ ਖੱਟਾ ਹੋਵੇ, ਨਿੰਬੂ ਹੋਵੇ ਨਾ ਤੇ ਹੋਰ ਵੀ ਵਧੀਆ ਹੋ ਜਾਂਦਾ ਵਿੱਚ ਨਿੰਬੂ, ਚਾਹੇ ਤੁਸੀਂ ਇਮਲੀ ਦਾ ਪਲਪ ਪਾ ਲਓ। ਇਮਲੀ ਦੇ ਪਲਪ ਨਾਲ ਕੀ ਹੁੰਦਾ, ਜਿੰਨੀ ਟੈਨਿੰਗ ਹੁੰਦੀ ਉਹ ਰਿਮੂਵ ਹੋ ਜਾਂਦੀ, ਕਾਲਾਪਨ ਜਿਹੜਾ ਹੁੰਦਾ ਸਾਫ਼ ਹੋ ਜਾਂਦਾ ਹੈ, ਬਹੁਤ ਹੀ ਸਾਫ਼ ਚਿਹਰਾ ਨਜ਼ਰ ਆ ਜਾਂਦਾ ਹੈ ਉਹਦੇ ਨਾਲ। ਤੇ ਤੁਸੀਂ ਇਮਲੀ ਦਾ ਪਲਪ ਵੀ ਪਾ ਸਕਦੇ ਹੋ। ਇਸ ਤਰੀਕੇ ਨਾਲ ਪਹਿਲਾਂ ਤਾਂ ਤੁਸੀਂ ਦਸ ਮਿੰਟ ਆਪਣੇ ਲਗਾ ਕੇ ਚਿਹਰੇ ਤੇ ਮਸਾਜ ਕਰ ਲਓ। ਦਸ ਮਿੰਟ ਮਸਾਜ ਕਰਨ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ ਹੈ, ਥੋੜ੍ਹਾ ਜਿਹਾ ਥਿੰਕ ਕਰ ਲੈਣਾ ਇਹਨੂੰ, ਇਸ ਫੇਸ ਪੈਕ ਨੂੰ ਜਿਹੜਾ ਆਪਾਂ ਬਣਾਇਆ, ਤੇ ਕਰਕੇ ਫਿਰ ਤੁਸੀਂ ਉਹਨੂੰ ਆਪਣੇ ਦਸ ਮਿੰਟ ਫਿਰ ਚਿਹਰੇ ਤੇ ਲਗਾ ਕੇ ਰੱਖਣਾ, ਜਾਣੀ ਕਿ ਵੀਹ ਮਿੰਟ ਹੋ ਜਾਣੇ ਚਾਹੀਦੇ ਨੇ ਤੁਹਾਡੇ ਚਿਹਰੇ ਤੇ ਇਹ ਵਾਲੀ ਚੀਜ਼ ਨੂੰ ਲੱਗਿਆ। ਵੀਹ ਮਿੰਟ ਤੋਂ ਬਾਅਦ ਤੁਹਾਡੀ ਸਕਿਨ ਫਿਰ ਦੇਖਿਓ ਇੰਨੀ ਗਲੋ ਕਰੇਗੀ, ਇੰਨਾ ਸਾਫ਼ ਸੁਥਰਾ ਚਿਹਰਾ ਨਜ਼ਰ ਆਵੇਗਾ, ਜਿੰਨੀ ਵੀ ਗੰਦਗੀ, ਜਿੰਨੀ ਵੀ ਡਸਟ ਫਸੀ ਹੋਣੀ ਤੁਹਾਡੇ ਚਿਹਰੇ 'ਚ ਸਾਰੀ ਨਿਕਲ ਜਾਵੇਗੀ। ਔਰ ਜਿਹੜੀਆਂ ਛਾਈਆਂ ਨੇ, ਅਗਰ ਤੁਸੀਂ ਇਹਨੂੰ ਡੇਲੀ ਕਰੋਗੇ ਨਾ, ਛਾਈਆਂ ਜਿਹੜੀਆਂ ਨੇ ਤੁਹਾਡੀਆਂ ਹੌਲੀ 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 ਇੱਕ ਹਫ਼ਤੇ ਤੋਂ ਬਾਅਦ ਤੁਸੀਂ ਦੇਖਿਓ ਤੁਹਾਡੇ ਚਿਹਰੇ 'ਚ ਇੰਨਾ ਫਰਕ ਨਜ਼ਰ ਆ ਜਾਏਗਾ, ਛਾਈਆਂ ਲਾਈਟ ਪੈ ਜਾਣਗੀਆਂ ਤੇ ਕੁਛ ਦਿਨਾਂ ਬਾਅਦ ਤੁਹਾਡੀਆਂ ਬਿਲਕੁਲ ਹੀ ਛਾਈਆਂ ਖਤਮ ਹੋ ਜਾਣਗੀਆਂ। ਇਸ ਤਰੀਕੇ ਨਾਲ ਪਹਿਲਾਂ ਤੁਸੀਂ ਇਹਦਾ ਫੇਸ਼ੀਅਲ ਕਰ ਲਓ, ਗਰਦਨ ਤੇ ਵੀ ਕਰ ਲਓ, ਠੀਕ ਹੈ, ਸਾਰੇ ਕਰ ਲਓ। ਮੈਂ ਹੁਣ ਨਹਾ ਕੇ ਆਈ ਸੀਗੀ ਤੇ ਤੁਸੀਂ ਨਹਾਉਣ ਤੋਂ ਪਹਿਲਾਂ ਗਰਦਨ ਤੇ ਕਰ ਲਓ, ਜਿੱਦਾਂ ਮਰਜ਼ੀ ਤੁਸੀਂ ਕਰ ਸਕਦੇ ਹੋ, ਤੁਹਾਡਾ ਸਾਰਾ ਸਰੀਰ ਜਿਹੜਾ ਸਾਫ਼ ਸੁਥਰਾ ਹੋ ਜਾਏਗਾ, ਠੀਕ ਹੈ। ਦੇਖੋ, ਇਸ ਤਰੀਕੇ ਨਾਲ ਪਹਿਲਾਂ ਤੁਸੀਂ ਦਸ ਮਿੰਟ ਮਸਾਜ ਕਰਨੀ ਹੈ, ਫਿਰ ਇਸੇ ਫੇਸ ਪੈਕ ਨੂੰ ਤੁਸੀਂ ਦਸ ਮਿੰਟ ਦੇ ਉੱਪਰ ਹੀ ਇਸ ਤਰੀਕੇ ਨਾਲ ਮੋਟੀ ਪਰਤ ਕਰਕੇ ਲਗਾ ਲੈਣਾ। ਇਸ ਤਰੀਕੇ ਨਾਲ ਮੋਟੀ ਪਰਤ ਕਰ ਲਓ, ਅਗਰ ਪਤਲਾ ਹੈ ਨਾ ਥੋੜ੍ਹਾ ਜਿਹਾ ਬੇਸਣ ਪਾ ਲਓ, ਚਾਹੇ ਮੁਲਤਾਨੀ ਮਿੱਟੀ ਹੋਰ ਪਾ ਲਓ। ਇਹਨੂੰ ਸੰਘਣਾ ਜਿਹਾ ਕਰਕੇ ਫਿਰ ਤੁਸੀਂ ਇਹਨੂੰ ਦਸ ਤੋਂ ਪੰਦਰਾਂ ਮਿੰਟ, ਵੀਹ ਮਿੰਟ ਵੀ ਲਗਾ ਕੇ ਰੱਖ ਲਓਗੇ ਨਾ ਤਾਂ ਵੀ ਬਹੁਤ ਵਧੀਆ, ਕੋਈ ਵੀ ਇਹਦੇ ਨਾਲ ਨੁਕਸਾਨ ਨਹੀਂ ਹੋਵੇਗਾ ਚਿਹਰੇ ਦਾ, ਕੋਈ ਸਾਈਡ ਇਫੈਕਟ ਨਹੀਂ ਹੋਵੇਗਾ, ਠੀਕ ਹੈ। ਲਓ ਜੀ, ਲਓ ਜੀ, ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ, ਠੀਕ ਹੈ। ਦੇਖੋ, ਲਓ ਜੀ, ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ। ਹੁਣ ਮੈਂ ਇਹਨੂੰ ਦਸ ਤੋਂ ਪੰਦਰਾਂ ਮਿੰਟ ਲਗਾ ਕੇ ਰੱਖਾਂਗੀ, ਉਸ ਤੋਂ ਬਾਅਦ ਮੈਂ ਫੇਸ ਨੂੰ ਕਰਕੇ ਆਵਾਂਗੀ ਵਾਸ਼, ਤੇ ਫਿਰ ਤੁਸੀਂ ਉਸ ਤੋਂ ਬਾਅਦ ਚਾਹੇ ਤੁਸੀਂ ਐਲੋਵੇਰਾ ਜੈਲ ਲਗਾ ਲੈਣੀ, ਚਾਹੇ ਤੁਸੀਂ ਕੋਈ ਵੀ ਸਨਸਕ੍ਰੀਨ ਲਗਾ ਲੈਣੀ ਹੈ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਉਤਾਰ ਲੈਣਾ, ਤੁਸੀਂ ਦੇਖ ਸਕਦੇ ਹੋ ਸਕਿਨ ਦੇਖ ਲਓ, ਤੁਸੀਂ ਗਲੋ ਦੇਖ ਲਓ, ਕਿਉਂਕਿ ਮੈਂ ਲਗਾਉਂਦੀ ਰਹਿੰਦੀ ਹਾਂ। ਆਹ ਦੇਖ ਲਓ, ਇਸ ਤਰੀਕੇ ਨਾਲ ਤੁਹਾਡੀ ਵੀ ਸਕਿਨ ਜਿਹੜੀ ਹੈ ਗਲੋ ਕਰੇਗੀ, ਠੀਕ ਹੈ। ਤੁਸੀਂ ਵੀ ਇਸ ਤਰੀਕੇ ਨਾਲ ਇਹ ਵਾਲੇ ਫੇਸ ਪੈਕ ਲਗਾ ਕੇ ਆਪਣੀ ਸਕਿਨ ਨੂੰ ਇੱਕਦਮ ਬ੍ਰਾਈਟ ਤੇ ਇੱਕਦਮ ਚਮਕਦਾਰ ਬਣਾ ਸਕਦੇ ਹੋ, ਠੀਕ ਹੈ। ਬਹੁਤ ਹੀ ਵਧੀਆ ਇਹ ਤੁਹਾਡੇ ਨਾਲ ਮੈਂ ਨੁਸਖਾ ਸ਼ੇਅਰ ਕੀਤਾ ਹੈ। ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ। ਮੈਂ ਹੁਣ ਇਹਨੂੰ ਦਸ ਮਿੰਟ ਲਗਾ ਕੇ ਫਿਰ ਸੁੱਕਣ ਤੋਂ ਬਾਅਦ ਫਿਰ ਫੇਸ ਨੂੰ ਵਾਸ਼ ਕਰਕੇ ਆਵਾਂਗੇ, ਉਸ ਤੋਂ ਬਾਅਦ ਕੁਛ ਨਾ ਕੁਛ ਲਗਾ ਲਵਾਂਗੇ, ਚਾਹੇ ਐਲੋਵੇਰਾ ਜੈਲ, ਚਾਹੇ ਕੋਈ ਸਨਸਕ੍ਰੀਨ, ਠੀਕ ਹੈ ਜੀ। ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ। Bye bye. Comment ਕਰਕੇ ਜ਼ਰੂਰ ਦੱਸਣਾ ਕਿਸ ਵਿਸ਼ੇ ਤੇ ਤੁਹਾਡੇ ਨਾਲ ਵੀਡੀਓ ਜਿਹੜੀ ਸਾਂਝੀ ਕੀਤੀ ਜਾਵੇ, ਠੀਕ ਹੈ ਜੀ। ਬਾਏ।